ਤਿੰਨ ਚਾਰ ਗੇੜ ਦੀਆਂ ਮੀਟਿੰਗਾਂ ਚੱਲੀਆਂ ਨੇ, ਸਾਡੇ ਦੋਨੇ ਫੋਰਮਾਂ ਦੇ ਆਗੂ ਸੀ। ਤਾਂ ਉਹ ਜਿਹੜਾ ਆਪਾਂ ਨੂੰ ਲੈਟਰ ਹੈ, ਉਹ ਸਟੇਜ ਤੇ ਆ ਕੇ ਜਿਹੜੇ ਅਧਿਕਾਰੀ ਆਪਾਂ ਨੂੰ ਦੇ ਗਏ ਆ, ਇਹਦੇ ਇੱਕ ਥੱਲੇ ਲਾਈਨ ਲਿਖੀ ਹੋਈ ਹੈ ਬਈ ਡੱਲੇਵਾਲ ਸਾਹਿਬ ਨੂੰ ਅਪੀਲ ਕਰਦੇ ਆ। ਉਸ ਅਪੀਲ ਤੇ ਜਿਹੜਾ ਲੈਟਰ ਆਪਾਂ ਨੂੰ ਮਿਲ ਗਿਆ, ਲੈਟਰ ਆਪਾਂ ਲੈ ਲਿਆ। ਇਹੀ ਲੈਟਰ ਅਸੀਂ ਡੱਲੇਵਾਲ ਸਾਹਿਬ ਕੋਲੇ ਲੈ ਕੇ ਅਪੀਲ ਬੇਨਤੀ ਕਰਨੀ ਹੈ। ਉਹ ਜੋ ਉਹਨਾਂ ਨੇ ਹਾਂ ਭਰੀ ਹੈ ਕਿ ਨਾ ਭਰੀ, ਉਹ ਦਸ ਮਿੰਟਾਂ ਨੂੰ ਆਪਾਂ ਬਾਹਰ ਆ ਕੇ ਮੀਡੀਆ ਦੇ ਵਿੱਚ ਉਹ ਸਾਰੀ ਗੱਲ, ਡੱਲੇਵਾਲ ਸਾਹਿਬ ਇਸ ਤੇ ਕੀ ਕਹਿੰਦੇ ਨੇ। ਅਸੀਂ ਕੋਸ਼ਿਸ਼ ਇਹੀ ਕਰਾਂਗੇ ਸਾਰਿਆਂ ਤੋਂ, ਜਿਹੜੀ ਸਾਡੇ ਵਰਕਰਾਂ ਤੋਂ, ਪੂਰੇ ਲੋਕਾਂ ਤੋਂ, ਪੂਰੇ ਭਾਰਤ ਦੇ ਕਿਸਾਨਾਂ ਤੋਂ ਸਹਿਮਤੀ ਬਣਾਉਣ ਦੀ ਅਸੀਂ ਅਪੀਲ ਕੀਤੀ ਹੈ। ਅਸੀਂ ਹੁਣ ਵੀ ਕਹਿੰਦੇ ਆ ਕਿ ਲਾਜ਼ਮੀ ਡੱਲੇਵਾਲ ਸਾਹਿਬ ਇਸ ਪ੍ਰਵਾਨ ਨੂੰ ਪ੍ਰਵਾਨ ਕਰਨਗੇ, ਇਸ ਬੇਨਤੀ ਨੂੰ। ਤਾਂ ਅਸੀਂ ਸਾਰੇ ਫੋਰਮ ਦੇ ਜਿਹੜੇ ਆਗੂ ਹੈ, ਇਹੀ ਲੈਟਰ ਹੁਣ ਡੱਲੇਵਾਲ ਸਾਹਿਬ ਕੋਲੇ ਲੈ ਕੇ ਉਹਨਾਂ ਨੂੰ ਅਪੀਲ ਕਰਾਂਗੇ ਕਿ ਚੌਵੀ ਤਰੀਕ ਜਿਹੜੀ ਆ, ਚੌਦਾਂ ਚੌਦਾਂ ਫਰਵਰੀ ਬਹੁਤ ਦੂਰ ਹੈ, ਓਨਾ ਚਿਰ ਆਪਾਂ ਨਹੀਂ ਰਹਿ ਸਕਣੇ। ਜਿਹੜੀ ਮਾੜੀ ਮੋਟੀ ਮੈਡੀਕਲ ਹੈ, ਉਸ ਤੇ ਹਾਮੀ ਭਰੋ। ਦੂਜੀ ਠੀਕ ਹੈ, ਉਹਨਾਂ ਨੇ ਕਿਹਾ ਵੀ ਮੈਂ ਓਨਾ ਚਿਰ ਰੋਟੀ ਨਹੀਂ ਖਾਣੀ ਜਿੰਨਾ ਚਿਰ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ, ਜਾਂ ਮੇਰੇ ਮਗਰੋਂ ਬਣੇ ਜਾਂ ਪਹਿਲਾਂ ਬਣੇ। ਅਸੀਂ ਚਿੰਤਕ ਹੈ ਇਸ ਗੱਲ ਤੇ, ਸਾਰੇ ਪੂਰੇ ਭਾਰਤ ਦੇ ਲੋਕ ਚਿੰਤਕ ਨੇ, ਆਗੂ ਚਿੰਤਕ ਨੇ। ਇਸ ਅਪੀਲ ਨੂੰ ਜੇ ਪ੍ਰਵਾਨਗੀ ਦੇ ਦਿੰਦੇ ਆ ਤਾਂ ਪੰਜ ਦਸਾਂ ਮਿੰਟਾਂ ਦੇ ਵਿੱਚ ਆ ਕੇ ਅਸੀਂ ਇਹ ਲੈਟਰ ਤੁਹਾਡੇ ਕੋਲੇ ਸਹਿਮਤੀ ਦਾ ਫਿਰ ਦੇਵਾਂਗੇ।
पूरी पूरी डिटेल में है जो प्रेस रिलीज आज पूरा दिन क्या हुआ प्रेस कॉन्फ्रेंस, वो आके एक बार निवेदन कर लें एक बार, इसके बाद जो आएगा रिजल्ट वो रखेंगे।
ਕੀ ਗੱਲਬਾਤ ਚੱਲੀ ਸਾਰੀ?
दस मिनट और आपसे निवेदन है।
ਸਰ, ਇੱਕ ਇੱਕ ਫੋਟੋ ਖਿੱਚਣੀ ਉਹਦੀ ਬੜੀ।